ਮੰਨ ਗਿਆ ਵੀ ਹਾਂ, ਸ਼ੌਂਕੀ ਹੈ ਪੂਰਾ ਸੀਗਾ, ਆਨੰਦ ਲਿਆ ਪੂਰਾ। ਮੈਂ ਵੀ ਮੇਲੇ ਤੇ ਜਾਂਦਾ ਰਿਹਾ ਲਹਿਰੇ ਬਾਬੇ ਵਾਲੇ ਤੇ, ਤੇ ਉਹ ਤਾਂ ਥੋੜਾ ਜਿਹਾ ਹੋਰ ਡਾਊਨ ਹੋ ਗਿਆ ਜਦੋਂ ਇੰਡੀਆ ਮਾਮੇ ਦਾ ਪਤਾ ਵੀ ਹਾਂ ਸ਼ੌਂਕੀ ਸੀਗਾ।
ਇਹਦੀ ਪੱਥਰ ਦੇਖ ਅਮਨ ਕੈਸੀ ਹੈ ਨਾ, ਕੈਸਾ ਪੈਦਾ ਹੋਇਆ, ਕੈਸੀ ਕੀ ਆ ਪਤਾ ਨਹੀਂ ਉਹ ਟਾਈਮ।
ਕਹਿੰਦਾ ਬਾਬੇ ਸੱਚ ਦੱਸ ਫਿਰ, ਜੇ ਸ਼ੌਂਕੀ ਪੂਰਾ ਸੀਗਾ, ਜਵਾਨੀ ਪਹਿਰੇ ਤੇਰੇ ਕਿਸੇ ਨਾਲ ਪਿਆਰ ਪੂਰ ਹੋਇਆ ਸੀ?
ਇਹ ਦੇਖ ਆਹ ਝੋਲੇ, ਕਿਆ ਬਾਤ ਆ, ਦੇਖਿਓ ਬੜਾ ਚੰਗਾ ਯਾਰ, ਵਧੀਆ ਲੱਗਦਾ ਨਾ।
ਤੇ ਦਾਦਾ ਕਹਿੰਦਾ ਗੱਲ ਸੁਣ ਲੈ ਮੇਰੀ, ਪੁੱਠੇ ਰਾਹ ਨਾ ਪੈ, ਸਾਡੇ ਵੇਲੇ ਪਿਆਰ ਇਦਾਂ ਦੇ ਨਹੀਂ ਸੀ ਹੁੰਦੇ ਵੀ ਅੱਜ ਲੱਗੀ ਕੱਲ ਟੁੱਟ ਗਈ, ਸਾਡਾ ਪਿਆਰ ਸੀ ਪੱਕਾ।
ਹਾਂ ਆਹ ਦੇਖੋ ਡਾਕਖਾਨਾ। ਆਹ ਦੋਸਤੋ ਡਾਕਖਾਨੇ ਦੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਮੈਨੂੰ ਲੱਗਦਾ ਵੀ ਡਾਕ ਦੇ ਵਿੱਚ ਜਾਂ ਪੋਸਟ ਆਉਂਦੀ ਸੀ, ਉਹ ਲੱਗਦਾ ਮੈਨੂੰ ਹਨਾ।
ਮੈਨੂੰ ਪਿਆਰ ਹੋਇਆ ਸੀ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ ਨਾਲ, ਨਹੀਂ ਤੇਰੇ ਵਾਲੀ ਦਾਦੀ ਨਾਲ। ਪਚੱਤਰ ਸਾਲ ਦਾ ਹੋ ਗਿਆ ਮੇਰਾ ਪਿਆਰ, ਕਹਿੰਦਾ ਅੱਜ ਵੀ ਆਪਣੇ ਘਰੇ ਬੈਠਾ।
ਆਹ ਦੇਖੋ ਪਿੱਤਲ, ਜਿਹਨੂੰ ਆਪਾਂ ਕਹਿੰਦੇ ਪਿੱਤਲ ਕਹਿੰਦੇ ਆ ਹਨਾ, ਪਿੱਤਲ ਦਾ ਡੋਂਗਾ।
ਜਦੋਂ ਦਾਦੇ ਤੇ ਪੋਤੇ ਦੀਆਂ ਗੱਲਾਂ ਬਾਤਾਂ ਨੇ ਪਿਆਰੇ ਜਿਹੇ ਰਿਸ਼ਤੇ ਦੀਆਂ, ਕਹਿੰਦੇ ਬਾਬਾ ਜੀ।
ਆਹ ਦੇਖੋ ਦੋਸਤੋ ਪ੍ਰੈਸ ਕੈਸੀ ਆ, ਕਿਆ ਬਾਤ ਆ।
ਹੋ ਛੇੜ ਬਾਬਾ ਗੱਲ ਕੋਈ ਜਵਾਨੀ ਪਹਿਰੇ ਦੀ, ਹੋ ਛੇੜ ਦਾਦਾ ਗੱਲ ਕੋਈ ਜਵਾਨੀ ਪਹਿਰੇ ਦੀ, ਆਹ ਕਿੱਦਾਂ ਦੀ ਸੀ ਆਸ਼ਕੀ ਜਮਾਨੇ ਤੇਰੇ ਦੀ, ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਸ ਵੇਲੇ ਤੇ ਵੀ ਜਿਹਨੂੰ ਕੀਤਾ ਸੀ ਪਿਆਰ, ਉਹ ਦੱਸ ਕਿਹੜੇ ਪਿੰਡ ਦੀ ਸੀ ਮਾਈ ਬਾਬਾ ਜੀ।
ਦੇਖੋ ਪ੍ਰੈਸ ਪੁਰਾਣੇ ਰਿਵਾਜ ਦੀਆਂ ਪ੍ਰੈਸ। ਆਹ ਦੇਖੋ ਦੋਸਤੋ, ਆ ਬਹੁਤ ਸੋਹਣਾ ਗਲਾਸ ਆ, ਆਪਾਂ ਇਹਨੂੰ ਕਹਿ ਸਕਦੇ ਆ। ਆਹ ਦੇਖੋ ਕੇਤਲੀਆਂ, ਮਹਾਰਾਜਾ ਰਾਣਿਆਂ ਦੀਆਂ ਕੇਤਲੀਆਂ ਹੋ ਗਈਆਂ ਇਹ। ਬੜਾ ਚਾਹ ਪਾਣੀ ਪੀ ਕੇ ਪੀ ਕੇ ਦੇਖੋ ਟੇਸਟ ਕਰੋ। ਆਹ ਦੇਖੋ ਪੁਰਾਣੇ ਟਾਈਮ ਦਾ ਕੌਲ ਨੇ, ਠੀਕ ਹੈ ਨਾ ਕੌਲ। ਤੇ ਆਹ ਦੇਖੋ ਦੋਸਤੋ, ਆਹ ਪਤੀਲੀ ਹੋ ਗਈ, ਆਹ ਟੀਫਨ ਹੋ ਗਿਆ ਜਿਹਦੇ ਵਿੱਚ ਰਾਜਾ ਮਹਾਰਾਜਾ ਰੋਟੀ ਖਾਂਦੇ ਪਟਾਰੀ ਲਾ ਲਓ।
ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪਟਾਰੀ ਆ ਉਹ। ਤੇ ਮੋਰ ਨੀ ਪਵਾਈ ਬਾਬਾ ਜੀ। ਉਹ ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਮੇਰੀ ਬਾਬੇ ਉੱਤੇ ਮੋਰ ਨੀ ਪਵਾਈ ਬਾਬਾ ਜੀ।
ਆਹ ਹੋ ਗਈ ਕੇਤਲੀ, ਆਇਆ ਹੋਈ ਅੱਗੇ। ਆਹ ਬਾਬਿਆਂ ਦਾ ਤੂੰਬਾ ਗੜਬਾ, ਜਿਹੜੇ ਪੁਰਾਣੇ ਸਾਧ ਸੰਤ ਉਹ ਕਰਦੇ ਸੀ ਆਪਣੇ ਤਪੱਸਿਆ ਕਰਦੇ ਸੀ, ਨਾਲ ਲੈ ਕੇ ਜਾਂਦੇ ਸੀ ਇਹਨੂੰ।
ਚੜ੍ਹਦੀ ਜਵਾਨੀ ਵਿੱਚ ਗੱਲ ਪੁੱਤ ਹੋਰ ਸੀ,
ਆ ਖੀਰ ਪਾਉਣ ਨੂੰ ਥਾਲੀ ਆ।
ਹਾਂ, ਆਹ ਹਮਨ ਜੱਗ ਵਾਸਤੇ ਆ ਜੀ, ਹਮਨ ਜੱਗ ਹੋ ਗਿਆ, ਇਹਨੂੰ ਹਮਨ ਜੱਗ ਕਹਿੰਦੇ ਨੇ।
ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ।
ਆਹ ਡੋਲੂ ਹੋ ਗਿਆ ਪੁਰਾਣਾ ਪਿੱਤਲ ਜਿਹਨੂੰ ਆਪਾਂ ਕਹਿ ਸਕਦੇ ਆ ਨਾ,
ਚੜ੍ਹਦੀ ਜਵਾਨੀ ਵਿੱਚ ਗੱਲ ਕੁਝ ਹੋਰ ਸੀ,
ਧਾਰ ਚੋਣ ਬੜੀ ਦੀ।
ਧਾਰ ਚੋਣ ਨੂੰ।
ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ।
ਆਹ ਮਹਿੰਦੀਆਂ ਹੋ ਗਈਆਂ, ਜੇ ਆਪਾਂ ਅੱਜ ਕੱਲ੍ਹ ਦੀਆਂ ਕੁੜੀਆਂ ਮਹਿੰਦੀਆਂ ਲਾ ਰਹੀਆਂ ਨੇ, ਉਹਨਾਂ ਦੇ ਪੁਰਾਣੇ ਰਿਵਾਜ ਦੀਆਂ ਨਾ।
ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਬਾਜੇ ਗਾਜੇ ਨਾਲ ਸੀ ਵਿਆਹੀ ਪੁੱਤਰਾ।
ਆਹ ਸਟੂਲ, ਆਹ ਦੇਖੋ ਕਿੰਨੀ ਸੋਹਣੀ ਇਹ ਚੀਜ਼, ਬਹੁਤ ਵਧੀਆ ਲੱਗ ਰਿਹਾ। ਬਾਕਸ ਬੈੱਡ ਕਹਿੰਦੇ ਇਹਨੂੰ, ਬਾਕਸ ਬੈੱਡ।
ਗੱਲ ਤੇਰੀ ਸੱਚ ਸੱਚੀ, ਮੈਨੂੰ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਰ ਨੀ ਪਵਾਈ ਪੁੱਤਰਾ।
ਆਹ ਦੇਖ ਕਿਆ ਬਾਤ ਆ। ਇਹ ਦੇਖੋ ਦੋਸਤੋ ਕਿੰਨੀ ਵਧੀਆ ਰੋਟੀਆਂ, ਪੁਰਾਣੇ ਰਾਜਾ ਮਹਾਰਾਜੇ ਨੂੰ ਰੋਟੀ ਖਾਂਦੇ ਸੀ ਨਾ ਇਹਦੇ ਵਿੱਚ ਬਹਿ ਕੇ।
ਹੋ ਮੈਂ ਸੁਣਿਆ ਤੂੰ ਜਾਗੜਾ ਲਾਉਂਦਾ ਸੀ ਚਿੱਟੇ ਰੰਗ ਦਾ, ਮੈਂ ਸੁਣਿਆ ਤੂੰ ਜਾਗਰਾ ਲਾਉਂਦਾ ਸੀ ਚਿੱਟੇ ਰੰਗ ਦਾ, ਤੇ ਨਾਲੇ ਉਹ ਚ ਧੁੰਨੀਆਂ ਤੇ ਨਿੰਬੂ ਨੇ ਟੰਗਦਾ।
ਇਹ ਹੋ ਗਿਆ। ਆਹ ਦੇਖੋ ਤੁਸੀਂ ਦੋਸਤੋ ਜਿਹੜੀ ਦੇਖਣ ਵਾਲੀ ਚੀਜ਼ ਆਹ ਦਿਖਾ ਵੀ, ਇਹ ਅਮਨ ਸਲੇਟ ਆ ਜਿਹਦੇ ਆਪਾਂ ਊੜਾ ਆੜਾ ਲਿਖਦੇ ਸੀ, ਕਾ ਖਾ ਗਾ ਘਾ ਲਿਖਦੇ ਸੀ ਨਾ। ਇਹ ਵੀ ਚੀਜ਼ਾਂ ਅਲੋਪ ਹੋ ਰਹੀਆਂ ਨੇ ਸਾਡੇ ਪੰਜਾਬ ਦੇ ਵਿੱਚੋਂ।
ਉਸ ਵੇਲੇ ਪਿੰਡ ਦੀ ਸੀ ਜਿੰਨੀ ਦੀ ਮੰਡੀ, ਉਸ ਵੇਲੇ ਪਿੰਡ ਦੀ ਸੀ ਜਿੰਨੀ ਦੀ ਮੰਡੀ, ਉਹ ਸਾਰਿਆਂ ਤੇ ਤੇਰੀ ਸੀ ਚੜਾਈ ਬਾਬਾ ਜੀ।
ਸੋ ਸਭ ਤੋਂ ਬੜੀ ਮੇਨ ਚੀਜ਼ ਆਹ, ਕਿਆ ਬਾਤ ਆ, ਊੜਾ ਆੜਾ ਈੜੀ ਸੱਸਾ, ਅੱਛਾ ਹਾਜ਼ਰੀ ਨਾ ਲਾਉਣੀ ਕਰਨੀ, ਫੇਰ ਲਾਉਣੀ ਲੱਪਣਾ, ਉਹ ਬਹੁਤ ਵਧੀਆ ਚੀਜ਼ ਲੱਗਦੀ ਸੀ ਤੇ ਬੜਾ ਚੰਗਾ ਲੱਗਦਾ ਦੋਸਤੋ।
ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟੇ ਉੱਤੇ ਮੋਹਰ ਨੀ ਪਵਾਈ ਬਾਬਾ ਜੀ।
ਤੇ ਆਹ ਤਾਂ ਤੁਸੀਂ ਜਾਣਦੇ ਹੋ, ਆਹ ਦੇਖੋ ਪੁਰਾਣੇ ਇਹਦੇ ਵਿੱਚ ਹਜੇ ਵੀ ਅੱਜ ਕੱਲ੍ਹ ਜਿਹੜੇ ਲੋਕ ਆ ਬਰਗਰ ਬਣਾਉਂਦੇ ਨੇ, ਕੁਲਚੇ ਬਣਾਉਂਦੇ ਨੇ, ਉਹ ਚੀਜ਼ਾਂ ਨੇ।
ਹੋ ਤੇਰੇ ਸ਼ੋਰਾਂ ਦਾ
ਆਹ ਦੇਖੋ,
ਪਾਣੀ ਭਰਨ ਵਾਲੀ ਗਾਗਰ ਆ।
ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਲੂਟ ਵੱਟ ਦਿੰਦਾ ਸੀ।
ਆਹ ਮੇਨ ਚੀਜ਼ ਦੇਖੋ ਲਾਈਟ, ਇਹਦੇ ਨਾਲ ਜਿਹੜੀ ਪਹਿਲਾਂ ਦੀ ਲਾਈਟ ਹੁੰਦੀ ਸੀ ਨਾ, ਜਾਂ ਚਾਨਣਾ ਆਪਾਂ ਕਰਦੇ ਸੀ ਜਾਂ ਕਹਿ ਸਕਦੇ ਆ, ਸਭ ਤੋਂ ਪਹਿਲੀ ਇਹ ਚੀਜ਼ ਆ ਜਿਹੜੀ ਬਣਾਈ ਗਈ ਸੀ।
ਦੇਖ ਲੈ ਮੈਂ ਹੋ ਗਿਆ ਹਸਨ ਹਾਲੇ ਖੱਟ ਲਈ ਨੀ ਦਵਾਈ
ਆਹ ਕਿਹੜੀ ਆ?
ਇਹ ਤਾਂ ਰਾਜੇ ਮਹਾਰਾਜਿਆਂ ਵਾਸਤੇ ਜਿਵੇਂ ਪੈਗ ਸੈਗ ਲਾਉਣਾ ਉਹ ਵਾਸਤੇ ਰੱਖਣ ਨੂੰ।
ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਆਹ ਦੇਖੋ ਪੁਰਾਣੇ ਟਾਈਮ ਦੀ ਹੱਥ ਘੜੀ ਆ ਦੋਸਤੋ, ਜੇ ਇੱਕ ਵਾਰੀ ਪੈ ਜਾਂਦੀ ਸੀ ਬੰਦਾ ਮੁੜ ਕੇ ਨਹੀਂ ਆਪਾਂ ਕਹਿ ਸਕਦੇ ਸੀ ਹਿੱਲਦਾ ਨਹੀਂ।
ਉਹ ਸਾਨੂੰ ਕਹਿੰਦੇ ਕੰਮਕਾਰ ਕਰਿਆ ਕਰੋ ਮੁੰਡਿਓ,
ਅੱਜ ਕੱਲ੍ਹ ਡੰਗਰਾਂ ਸੰਗਲ ਨਹੀਂ ਹੈਗੇ।
ਆਹ ਉਹ ਕਾਂਡੀਆਂ, ਇਹ ਤੁਸੀਂ ਦੇਖ ਰਹੇ ਹੋ ਪੁਰਾਣੇ ਮਿਸਤਰੀਆਂ ਦੀਆਂ ਕਾਢਾਂ, ਇਹ ਉਹ ਕਾਂਡੀਆਂ ਨੇ ਉਹ ਟਾਈਮ ਦੀਆਂ ਜਿਨ੍ਹਾਂ ਨੇ ਸਾਡੇ ਚਾਰ ਸਾਹਿਬਜ਼ਾਦਿਆਂ ਨੂੰ ਚਿਣਿਆ ਸੀ।
ਉਹ ਟੌਰਾਂ ਲਾ ਕੇ ਮੋੜਾ ਤੇ ਨਾ ਖੜਿਆ ਕਰੋ ਮੁੰਡਿਓ। ਸਾਨੂੰ ਆਖੇ ਕੰਮਕਾਰ ਕਰਿਆ ਕਰੋ ਮੁੰਡਿਓ, ਉਹ ਟੌਰਾਂ ਲਾ ਕੇ ਮੋੜਾ ਤੇ ਨਾ ਖੜਿਆ ਕਰੋ ਮੁੰਡਿਓ।
ਉਹ ਇਹੋ ਜਿਹੇ ਦਰਿੰਦੇ ਪੈਦਾ ਹੋਏ ਨੇ ਸਾਡੇ ਪੰਜਾਬ ਦੇ ਵਿੱਚ, ਉਹ ਚੀਜ਼ਾਂ ਨੇ।
ਆਪ ਤਾਂ ਜਵਾਨੀ ਵੇਲੇ ਲੁੱਟ ਆਪ ਤਾਂ ਜਵਾਨੀ ਵੇਲੇ
ਪਰ ਅਸੀਂ ਇਹ ਨਹੀਂ ਕਹਿ ਸਕਦੇ ਵੀ ਹਨਾ, ਪਰ ਮਾਲਕ ਦੀ ਕਿਰਪਾ ਨਾਲ ਇਹ ਕਹਿ ਸਕਦੇ ਵੀ ਉਹ ਸਮੇਂ ਦੀਆਂ ਚੀਜ਼ਾਂ ਨੇ।
ਸਾਡੀ ਰੀਤ ਪਾਈ ਬਾਬਾ ਜੀ।
ਤੇ ਆਹ ਚੀਜ਼ਾਂ ਤੁਸੀਂ ਦੇਖ ਰਹੇ ਹੋ ਸਟੋਪ, ਕਿਆ ਬਾਤ ਆ। ਦੇਖੋ ਦੋਸਤੋ ਕਿੰਨਾ ਵਧੀਆ ਲੱਗ ਰਿਹਾ ਨਾ।
ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪਾਟੇ ਉੱਤੇ ਮੋਹਰ ਨੀ ਪਵਾਈ ਬਾਬਾ ਜੀ।
ਤੇ ਆਹ ਤੁਸੀਂ ਆਮ ਆਪਾਂ ਦੇਖ ਰਹੇ ਟੋਕਰੀਆਂ ਹੋ ਗਈਆਂ। ਆਹ ਦੇਖੋ ਜੀ, ਜਿਹਦੇ ਵਿੱਚ ਸਾਡੇ ਡਾਕਟਰ ਭੀਮ ਰਾਓ ਅੰਬੇਡਕਰ ਬਾਬਾ ਸਾਹਿਬ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਉਹ ਟਾਈਮ ਦੇ ਵਿੱਚ ਸਟੋਪ ਦਾ ਵੀ ਕੰਮ ਕਰਦੀ ਸੀ, ਬੱਤੀ ਦਾ ਵੀ ਕੰਮ ਕਰਦੇ ਸੀ ਹਨਾ, ਤੇ ਉਹ ਚੀਜ਼ਾਂ ਬਾਈ ਜੀ ਨੇ ਸਾਂਭੀਆਂ ਹੋਈਆਂ ਨੇ।
ਹੋ ਜਿਵੇਂ ਤੈਨੂੰ ਮੈਂ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਕਦੇ ਉੱਤੋਂ ਦੀ ਲੰਘਾਉਂਦਾ ਸੀ। ਸੁਣ
ਸਾਡੇ ਇਹ ਸ਼ੌਕ ਆ ਬੱਲੇ ਪੁਰਾਤਨ ਸਿੱਕੇ ਭਾਂਡੇ ਸੰਦ ਖਿਡੌਣੇ ਪਹਿਰਾਵੇ ਨੇ ਸਾਂਭਿਆ ਹੋਇਆ ਇਹ ਚੀਜ਼ ਤੁਸੀਂ ਦੇਖ ਰਹੇ ਹੋ। ਆਹ ਦੇਖੋ, ਸਭ ਤੋਂ ਪਹਿਲਾਂ ਟੈਲੀਫੋਨ ਹਨਾ ਇਦਾਂ ਹੁੰਦੇ ਸੀ, ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ, ਹੈਲੋ ਹਾਂ ਵੀਰੇ ਅਮਨ ਕਿੱਥੇ ਆ, ਮੇਲਾ ਨਾਭੇ ਦਾ ਲੱਗਿਆ ਹੋਇਆ, ਆ ਜਾ, ਬਹੁਤ ਘੱਟ ਹੋਇਆ ਪਿਆ, ਆ ਜਾ ਭਾਈ। ਤੇ ਬੜਾ ਚੰਗਾ ਲੱਗਦਾ ਸੀ ਨਾ। ਆਹ ਦੇਖੋ ਟੇਪ ਰਿਕਾਰਡ ਦੋਸਤੋ, ਇਹ ਬਹੁਤ ਸੋਹਣੀਆਂ ਅੱਜ ਵੀ ਚੀਜ਼ਾਂ ਪ੍ਰਚਲਿਤ ਨੇ, ਆਪਾਂ ਕਹਿ ਸਕਦੇ ਹਾਂ ਜੇ ਕੋਈ ਸਾਂਭੇ ਇਹਨੂੰ ਪਿਆਰ ਤੇ ਸਤਿਕਾਰ ਨਾਲ ਬੜਾ ਚੰਗਾ ਲੱਗਦਾ। ਜਦੋਂ ਇਹ ਚੀਜ਼ਾਂ ਦੇਖ ਕੇ ਮਨ ਖੁਸ਼ ਹੋ ਜਾਂਦਾ, ਕਿਉਂਕਿ ਜਿਹੜੇ ਸਾਡੇ ਅੱਜ ਤੋਂ ਆਪਾਂ ਕਹਿ ਸਕਦੇ ਹਾਂ ਪੁਰਾਣੇ ਪੰਜਾਹ ਸੱਠ ਸਾਲ ਦੇ ਹਨਾ, ਇਹ ਉਹ ਯੋਧੇ ਨੇ। ਆਹ ਦੇਖੋ ਦੋਸਤੋ ਟੋਕਰੀ, ਕਿਆ ਬਾਤ ਆ, ਇਹ ਪੁਰਾਣੇ ਟਾਈਮ ਦੀ ਟੋਕਰੀ ਹੈ ਜੀ। ਇੱਧਰ ਤੁਹਾਨੂੰ ਦਾਤੀਆਂ ਦਿਖਾਉਂਦੇ ਆ, ਦੇਖੋ
ਇਹ ਤਾਂ ਚਲੋ ਚੱਲਦਾ ਹੀ ਕੰਮ
ਇਹ
ਅੱਜ ਕੱਲ੍ਹ ਦੀਆਂ ਦਾਤੀਆਂ, ਅੱਜ ਕੱਲ੍ਹ ਤਾਂ ਹੁਣ ਸਾਗ ਮਸ਼ੀਨਾਂ ਆ ਗਈਆਂ ਜੀ, ਉਧਰ ਲੋਕ ਹੋ ਗਏ ਥੋੜ੍ਹਾ ਜਿਹਾ।
ਚੱਲਿਆ ਤਾਂ ਹੈਗਾ ਕੰਮ।
ਆਹ ਚੀਜ਼ ਦੇਖੋ ਜੀ, ਕੀ ਕਹਿ ਸਕਦੇ ਇਹਨੂੰ ਆਪਾਂ, ਇਹ ਹਾਂਜੀ
ਉਹ ਖੇਸ ਬੁੰਨ ਵਾਲਾ ਰੋਟਾ,
ਉਹ ਕੀ ਹੈ
ਰੂਟਾ ਜੀ, ਇਹਨੂੰ ਰੋਟਾ ਕਹਿੰਦੇ ਨੇ ਭਾਈ, ਇਹ ਆਪਾਂ ਨੂੰ ਸਿੱਖਣ ਨੂੰ ਮਿਲਿਆ।
ਕੀ ਕਰਦਾ ਜੀ ਇਹ?
ਉਹ ਖੇਸ ਖੂਸ ਜਿਹਾ।
ਅੱਛਾ, ਖੇਸ।
ਆਹ ਦੇਖੋ ਦੋਸਤੋ ਪੁਰਾਣੇ ਟਾਈਮ ਦੇ ਬੱਟੇ, ਇਹਨਾਂ ਨੂੰ ਆਪਾਂ ਬੱਟੇ ਕਹਿੰਦੇ ਆ, ਜਿਵੇਂ ਕਿ ਅੱਜ ਕੱਲ੍ਹ ਤਾਂ ਹੁਣ ਚਲੋ ਦੂਏ ਕੰਡੇ ਆ ਗਏ ਹਨਾ।
ਸ਼ੇਰ ਸੇ ਇਹ ਸ਼ੇਰ ਸਵਾ ਸ਼ੇਰ
ਇਹ ਦੋ ਸ਼ੇਰ ਸਵਾ ਸ਼ੇਰ ਆ।
ਅੱਛਾ ਸੇਬ ਸਵਾ ਸੇਰ, ਦੇਖੋ ਜੀ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਆ, ਸਵਾ ਸੇਰ ਹਨਾ ਸੇਰ। ਤੇ ਆਹ ਕੀ ਨੇ ਜੀ, ਆਹ ਨਹੀਂ ਪਤਾ ਲੱਗ ਰਿਹਾ ਉਹਦਾ ਦੋ ਦੋ।
ਆਹ ਚੀਜ਼ ਦਿਖਾ।
ਧੜੇ ਬਣਾਏ ਹੁੰਦੇ ਨੇ ਉਹਦੇ,
ਹਾਂਜੀ
ਇਹ ਤਾਂ ਹੋਣੇ ਪੰਜ ਕਿਲੋ
ਆਪਣੇ ਵਜਨ ਬਣਾਏ ਹੁੰਦੇ ਧੜਿਆਂ ਦਾ ਇਹਨਾਂ ਦਾ।
ਆਹ ਉਹ ਨੇ ਜੀ ਚੀਜ਼ਾਂ, ਜਿਵੇਂ ਕਿ ਪੁਰਾਣੇ ਆਪਾਂ ਕਹਿ ਸਕਦੇ ਨਲਕੇ ਹੁੰਦੇ ਸੀ, ਜਦੋਂ ਕੋਈ ਬੋਕੀ ਡਿੱਗ ਜਾਂਦੀ ਸੀ ਉਹ ਬੋਕੀ ਨੂੰ ਚੱਕਣ ਵਾਸਤੇ ਜਾਂ ਕੋਈ ਵਿੱਚ ਕੁਝ ਫਸ ਜਾਂਦਾ ਸੀ, ਇਹ ਚੀਜ਼ ਕੰਮ ਆਉਂਦੀ ਸੀ ਜੀ।
ਪੰਜ ਕਿਲੋ
ਆਹ ਦੇਖੋ ਦੋ ਡੋਲ ਚੱਕਣ ਵਾਸਤੇ ਜੀ, ਹਾਂ ਜੀ ਬਹੁਤ ਵਧੀਆ ਚੀਜ਼ ਆ ਜੀ।
ਡੋਲ ਚੱਕਣ ਵਾਸਤੇ, ਡੋਲ ਚੱਕਣ, ਹਾਂ, ਟਿੰਡਾ ਚੱਕਣ ਵਾਸਤੇ ਡੋਲ ਡੋਲ।
ਦੋ ਚ ਦੋ
ਆਹ ਡੋਲ ਆ, ਇਹਨੂੰ ਚੱਕਣ ਵਾਸਤੇ ਆ।
ਆਹ ਡੋਲ ਦੇਖੋ ਜੀ, ਤੁਸੀਂ ਦੇਖੋ ਦਿਖਾ ਰਹੇ ਜੀ ਪਾਣੀ ਭਰਨ ਵਾਸਤੇ ਨਾ ਪੁਰਾਣੇ ਖੂਹਾਂ ਚੋਂ।
ਪਾਣੀ ਭਰਨ ਵਾਸਤੇ, ਪਾਣੀ ਖੂਹਾਂ ਚੋਂ।
ਹਾਂਜੀ ਹਾਂਜੀ ਆਹ ਦੇਖੋ ਜੀ ਰਾਜੇ ਮਹਾਰਾਜੇ ਦੀਆਂ ਚੀਜ਼ਾਂ ਨੇ, ਤੇ ਇਹਨਾਂ ਨਾਲ ਹੁਣ ਵੀ ਅੱਜ ਵੀ ਕੱਲ੍ਹ ਪ੍ਰਚਲਿਤ ਨੇ, ਸ਼ੂਟਿੰਗਾਂ
ਆਹ ਟਿੰਡਾ ਆ ਗਈ,
ਇਹ ਚਾਹ ਪੀਣ ਵਾਸਤੇ ਆ ਗਈ।
ਚੱਲ ਰਹੀਆਂ ਨੇ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਦੀਆਂ ਨਵੀਆਂ ਫਿਲਮਾਂ ਨੇ ਜਾਂ ਨਵੇਂ ਸਿਨੇਮਿਆਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਪੁਰਾਣੇ ਹਨਾ ਉਹ ਚੀਜ਼ਾਂ ਦਿਖਾ ਰਹੇ ਨੇ,
ਆਹ ਟਿੰਡਾ ਆ ਗਿਆ ਉੱਪਰ,
ਆਹ ਟੰਡਾ ਆ ਗਈਆਂ।
ਆਹ ਟਿੰਡਾ।
ਇਹ ਉਦੋਂ ਵਰਤੀਆਂ ਜਾਂਦੀਆਂ ਨੇ ਜੀ। ਵਾਹ ਜੀ ਵਾਹ, ਬੜਾ ਯਾਰ ਚੰਗਾ ਜਿਹਾ ਲੱਗ ਰਿਹਾ। ਇੱਧਰ ਕੁੰਡੀ ਸੋਟਾ ਦੇਖ ਲਓ, ਵੈਦਾਂ ਦੀਆਂ ਦਵਾਈਆਂ ਤਿਆਰ ਕਰਦੇ ਨੇ ਜਿਹੜੇ ਵੈਦ। ਆਹ ਦੇਖੋ ਪੱਥਰ ਨਾਲ ਹਨਾ ਕੋਈ ਆਪਾਂ ਅੱਜ ਵੀ ਪਰ ਹੈਗੇ ਨੇ, ਇਹੋ ਜਿਹੀ ਗੱਲ ਨਹੀਂ, ਵੈਦ ਜਿਹੜੇ ਕਿ ਰਗੜ ਕੇ ਦਵਾਈ ਬੂਟੀ ਦਿੰਦੇ ਨੇ, ਕਿਸੇ ਨੂੰ ਦਰਦ ਹੋ ਗਿਆ ਕਿਸੇ ਦੇ ਹਨਾ ਸਿਰ 'ਚ ਦਰਦ ਆ, ਕੋਈ ਬਿਮਾਰੀ ਠਮਾਰੀ ਤੋਂ ਬਚਾਉਂਦੇ ਨੇ।
ਆਹ ਦੱਸ ਆ ਕੀ ਹੈ?
ਤੇ ਇਹ ਤਾਂ ਜੀ ਤੁਸੀਂ ਦੇਖੋ, ਇਹਦੇ ਬਾਰੇ ਥੋੜ੍ਹੀ ਜਿਹੀ ਮੈਨੂੰ ਨੌਲੇਜ ਨਹੀਂ ਜੀ। ਆਹ ਝਾਰਨਾ ਹੋ ਗਿਆ ਦੋਸਤੋ ਸਾਡਾ ਪੁਰਾਣਾ ਝਾਰਨਾ, ਇਹਦੇ ਵਿੱਚ ਦੀ ਆਪਾਂ ਅੱਜ ਵੀ ਕਣਕ ਬੁਣਦੀ ਏ, ਸਰੋਂ ਬੁਣਦੀ ਏ, ਕੁਛ ਵੀ ਨਾ ਬੁਣਦੀ ਏ ਕਹਿ ਸਕਦੇ ਸਾਣ ਲਈਏ।
ਆਹ ਕੀ ਹੈ?
ਇਹ ਹੈਗਾ ਜੀ ਪੁਰਾਣਾ ਸਮਰਸੀਬਲ, ਇਹ ਪਾਣੀ ਚੱਕਦਾ ਜੀ। ਆਹ ਦੇਖੋ ਦੋਸਤੋ ਘਲਾੜ ਚੱਲਦਾ ਜੀ ਇਹਦੇ ਨਾਲ। ਆਹ ਦੇਖੋ ਜੀ ਬਹੁਤ ਵਧੀਆ ਹੈਗਾ।
ਸੇਵੀਆਂ ਵੱਟਣ ਵਾਲੀ ਆ ਉਹ, ਇਹ ਸੇਵੀਆਂ ਵੱਟਣ ਵਾਲੀ ਮਸ਼ੀਨ ਆ ਗਈ।
ਆ ਜਾਓ ਜੀ ਦੋਸਤੋ ਇਹਦੇ ਵੱਲ ਆਉਂਦੇ ਆ। ਇਹ ਸਾਡੇ ਪੁਰਾਤਨ ਸਿੱਕੇ ਨੇ ਜੀ, ਜਿਵੇਂ ਕਿ ਇੱਕ ਦੋ ਰੁਪਈਆ, ਪੰਜ ਰੁਪਈਏ, ਦਸ ਪੈਸੇ, ਪੰਜ ਪੈਸੇ, ਪੱਚੀ ਪੈਸੇ, ਹੈ ਨਾ? ਇਹ ਉਹ ਚੀਜ਼ਾਂ ਨੇ ਮਾਲਕ ਨੇ। ਆ ਦੇਖੋ ਪੁਰਾਤਨ ਸਿੱਕੇ, ਢੱਲੇ ਦੀ ਬੁੜੀ ਟਕਾ ਸਿਰ ਮਨਾਈ ਦਾ, ਉਹ ਚੀਜ਼ਾਂ ਬੋਲੀਆਂ ਜਾਂਦੀਆਂ ਸੀ, ਇਹ ਬਾਈ ਜੀ ਨੇ ਸਾਂਭੀਆਂ ਹੋਈਆਂ ਨੇ। ਬੜਾ ਧੰਨਵਾਦ ਆ ਬਾਈ ਦਾ। ਹਾਂ, ਅੱਜ ਕੱਲ੍ਹ ਵੀ ਦੇਖੋ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਆਪਾਂ ਜਿਹੜੇ ਕਿ ਗਹਾਰਿਆਂ ਦੇ ਆਲੇ ਦੁਆਲੇ ਆਪਾਂ ਉਹ ਬੁਣਦੇ ਆ, ਕੀ ਕਹਿੰਦੇ ਹੁੰਦੇ ਨੇ, ਰੱਸੀਆਂ, ਬੈਣ ਵੱਟਦੇ ਆ, ਰੱਸੀ ਵੱਟਦੇ ਆ। ਆਹ ਤੁਸੀਂ ਦੇਖ ਦੇਖ ਸਕਦੇ ਹੋ, ਪੜ੍ਹ ਕੇ ਥੋੜ੍ਹੀ ਜਿਹੀ ਇੰਗਲਿਸ਼ ਘੱਟ ਆਉਂਦੀ ਆ ਮੈਨੂੰ। ਇਹ ਆਪਾਂ ਨੂੰ ਅਕਸਰ ਸਾਰਿਆਂ ਦਾ ਪਤਾ ਹੀ ਆ, ਇਹ ਪਿੱਤਲ ਦੀਆਂ ਪਰਾਂਤਾਂ ਹੋ ਗਈਆਂ, ਪਰ ਅੱਜ ਕੱਲ੍ਹ ਦਾ ਜਿਹੜੀਆਂ ਪਰਾਂਤਾਂ ਨੇ ਸਟੀਲ ਦੀਆਂ ਆਉਣ ਲੱਗ ਗਈਆਂ। ਵਾਹ ਜੀ ਵਾਹ, ਆਹ ਸਾਡੀ ਮੇਨ ਚੀਜ਼ ਆ ਦੇਖੋ ਜੀ, ਇਹ ਪੁਰਾਣੇ ਰਿਕਾਰਡਰ ਨੇ ਜੀ, ਰੇਡੂਏ ਨੇ ਜਿਹਨੇ ਤੁਸੀਂ ਦੇਖ ਰਹੇ ਹੋ।
ਆ ਬਾਏ ਪਤਾ।
ਪਹਿਲਾਂ ਪੁਰਾਣੇ ਜਿਹੜੇ ਬਜ਼ੁਰਗ ਸੀ, ਜਿਹੜੇ ਸੁਣਦੇ ਹੁੰਦੇ ਸੀ, ਜਿਨ੍ਹਾਂ ਨੂੰ ਖਬਰਾਂ ਕਿਸੇ ਦੇ ਘਰੇ ਜਾ ਕੇ, ਜਿਵੇਂ ਕਿ ਵੀਹ ਵੀਹ ਬੰਦੇ ਇਕੱਠੇ ਹੋਣੇ।